ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਵੇਂ ਤੁਸੀਂ ਪਹਿਲਾਂ ਸਾਨੂੰ ਸੁਣਨ ਦੀ ਮਹੱਤਤਾ ਬਾਰੇ ਦੱਸਿਆ ਤੇ ਅੱਜ ਸਾਨੂੰ ਮਤਲਬ ਕਿ ਕਈ ਸੰਗਤਾਂ ਦਾ ਪ੍ਰਸ਼ਨ ਸੀਗਾ ਕਿ ਮੰਨਣ ਦੀ ਮਹੱਤਤਾ ਬਾਰੇ ਵੀ ਦੱਸਿਆ ਜਾਵੇ, ਤੇ ਉਹਦੇ ਬਾਰੇ ਥੋੜ੍ਹੀ ਸਾਨੂੰ ਜਾਣਕਾਰੀ ਦਿਓ।
ਹਾਂਜੀ ਵਾਹਿਗੁਰੂ ਜੀ, ਗੱਲ ਇਹ ਹੈ ਕਿ ਆਪ ਜੀ ਨੇ ਜੋ ਪਹਿਲਾਂ ਵੀਡੀਓ ਦੇ ਵਿੱਚ ਵੇਖਿਆ ਹੈ ਕਿ ਸੁਣਨ ਦੀ ਮਹੱਤਤਾ ਦੇ ਨਾਲ ਸਾਨੂੰ ਕੀ ਕੀ ਪ੍ਰਾਪਤ ਹੁੰਦਾ ਹੈ, ਤੇ ਸੁਣਨਾ ਬਹੁਤ ਹੀ ਜ਼ਰੂਰੀ ਹੈ। ਇਹ ਜਗਿਆਸੂ ਤੇ ਡਿਪੈਂਡ ਕਰਦਾ ਹੈ ਕਿ ਉਹਨੇ ਕੀ ਸੁਣਿਆ ਹੈ, ਤੇ ਸੁਣਨ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਮੰਨਣ ਦੀ ਗੱਲ ਕੀਤੀ ਹੈ, ਕਿਉਂਕਿ ਜਿਸ ਚੀਜ਼ ਨੂੰ ਸੁਣਿਆ ਜਾ ਰਿਹਾ ਹੈ ਉਸ ਨੂੰ ਫਿਰ ਆਪਣੀ ਜ਼ਿੰਦਗੀ ਵਿੱਚ ਧਾਰਨ ਕਰਨਾ ਮੰਨਣ ਦੀ ਗੱਲ ਆਉਂਦੀ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤੇ ਬਾਣੀ ਪੜ੍ਹਨ ਦੇ ਨਾਲ ਜਿੱਥੇ ਸੁਣਨ ਦੀ ਗੱਲ ਆਵੇਗੀ ਉੱਥੇ ਮੰਨਣ ਦੀ ਗੱਲ ਜ਼ਰੂਰ ਆਵੇਗੀ, ਕਿਉਂਕਿ ਹਮੇਸ਼ਾ ਜ਼ਿੰਦਗੀ ਦੇ ਦੋ ਪਹਿਲੂ ਹੁੰਦੇ ਹਨ ਕਿ ਜੇਕਰ ਦਿਨ ਹੈ ਤੇ ਰਾਤ ਹੈ, ਜੇਕਰ ਹਨੇਰਾ ਹੈ ਤੇ ਚਾਨਣ ਹੈ, ਜੇਕਰ ਬੁਰਾ ਹੈ ਤੇ ਭਲਾ ਹੈ। ਇਸੇ ਤਰ੍ਹਾਂ ਸੁਣਨ ਦੇ ਵੀ ਦੋ ਪਹਿਲੂ ਨੇ, ਸੁਣਨਾ ਤੇ ਮੰਨਣਾ। ਆਪ ਜੀ ਨੇ ਅੱਗੇ ਵੀ ਸਰਵਣ ਕੀਤਾ ਹੈ ਕਿ ਸੁਣਨ ਦੀ ਮਹੱਤਤਾ ਬਾਰੇ। ਅਸੀਂ ਅੱਜ ਸੰਗਤਾਂ ਦੇ ਕੁਝ ਸਵਾਲ ਆਏ ਸਨ ਕਿ ਮੰਨਣ ਦੇ ਬਾਰੇ ਵੀ ਆਪ ਜੀ ਜ਼ਰੂਰ ਜਾਣਕਾਰੀ ਦਿਓ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਆਪਾਂ ਪੜ੍ਹਦੇ ਹਾਂ ਤੇ ਜਪਜੀ ਸਾਹਿਬ ਦੇ ਅੰਦਰ ਮਹਾਰਾਜ ਜੀਆਂ ਨੇ ਸਾਨੂੰ ਮੰਨਣ ਦੀ ਗੱਲ ਜਿਹੜੀ ਹੈ ਉਹ ਦਰਸਾਈ ਹੈ ਕਿ ਸੁਣਨ ਤੋਂ ਬਾਅਦ ਜ਼ਿੰਦਗੀ ਵਿੱਚ ਮੰਨਣਾ ਬਹੁਤ ਹੀ ਜ਼ਰੂਰੀ ਹੈ। ਸੱਚੇ ਪਾਤਸ਼ਾਹ ਮਹਾਰਾਜ ਨੂੰ ਪੁੱਛਿਆ, ਮਹਾਰਾਜ, ਜਿਹੜੇ ਜੀਵ ਸੁਣ ਕੇ ਉਸ ਤੋਂ ਬਾਅਦ ਮੰਨਣਾ ਸ਼ੁਰੂ ਕਰ ਦਿੰਦੇ ਹੈ, ਉਹਨਾਂ ਦੀ ਜ਼ਿੰਦਗੀ ਅੰਦਰ ਕਿਹੜੀਆਂ-ਕਿਹੜੀਆਂ ਐਸੀ ਅਵਸਥਾ ਬਣਦੀ ਹੈ, ਕਿਹੜੇ ਐਸੇ ਕਾਰਜ ਬਣਦੇ ਨੇ ਜਿਹਦੇ ਕਰਕੇ ਉਹ ਅਕਾਲ ਪੁਰਖ ਦੇ ਘਰ ਵਿੱਚ ਪ੍ਰਵਾਨ ਹੋਣ ਵਾਸਤੇ ਤਿਆਰ ਹੁੰਦਾ ਕਹਿ ਸਕਦੇ ਹਾਂ, ਜਾਂ ਉਹਦੇ ਅਕਾਲ ਪੁਰਖ ਦੇ ਘਰ ਤੇ ਜਾਣ ਤੇ ਕਿੰਨਾ ਕੁ ਸਹਾਇਕ ਹੁੰਦਾ ਹੈ। ਹੁਣ ਆਪ ਜੀ ਦੇ ਨਾਲ ਸਾਂਝ ਪਾਵਾਂਗੇ ਕਿ ਮੰਨਣ ਦੀਆਂ ਜਿਹੜੀਆਂ ਨੇ ਚਾਰ ਪੌੜੀਆਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਪਜੀ ਸਾਹਿਬ ਦੀ ਬਾਣੀ ਦੇ ਅੰਦਰ ਅੰਕਿਤ ਕੀਤੀਆਂ ਹਨ, ਜਿਹਦੇ ਵਿੱਚ ਭਈ ਜਿਹੜੀ ਪੌੜੀ ਹੈ ਕਿ ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਹੁਣ ਗੁਰਮੁਖੋ ਅਸਲ ਵਿੱਚ ਹੈ ਕਿ ਜੇਕਰ ਕੋਈ ਮਨ ਕਰਕੇ ਮੰਨ ਲਵੇ, ਕਿਉਂਕਿ ਇੱਕ ਤੇ ਹੁੰਦਾ ਉਤੋਂ ਉਤੋਂ ਮੰਨਣਾ, ਇੱਕ ਹੁੰਦਾ ਮਨ ਕਰਕੇ ਕੋਈ ਸਾਡਾ ਮਨ ਜਿਹੜਾ ਉਹਦੇ ਵਿੱਚ ਪਤੀਜ ਜਾਏ, ਮੰਨ ਜਾਏ, ਗਿੱਝ ਜਾਏ, ਉਹਨੂੰ ਮਹਾਰਾਜ ਕਹਿੰਦੇ ਆ ਜੇਕਰ ਤੇਰਾ ਮਨ ਇਸ ਚੀਜ਼ ਵਾਸਤੇ ਮੰਨ ਗਿਆ ਹੈ ਕਿ ਜੇ ਕੋ ਮਨ ਜਾਣੈ ਮਨ ਕੋਏ, ਐਸਾ ਨਾਮ ਨਿਰੰਜਨ ਹੋਏ। ਕਹਿੰਦੇ ਇਹੋ ਜਿਹਾ ਨਾਮ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਮੈਲ ਤੋਂ ਰਹਿਤ ਹੈ, ਜੇਕਰ ਤੂੰ ਮਨ ਵਿੱਚ ਚੰਗੀ ਤਰ੍ਹਾਂ ਪਤੀਜ ਲਏਗਾ। ਹੁਣ ਗੁਰਮੁਖੋ ਕਿ ਮੰਨਣ ਵਾਲੇ ਦੀ ਮਹਾਰਾਜ ਕਹਿੰਦੇ ਫਿਰ ਜਿਹੜੀ ਗਤ ਹੈ, ਗਤ ਦਾ ਅਰਥ ਅਵਸਥਾ ਕਹੀ ਨਹੀਂ ਜਾਂਦੀ। ਜੇ ਕੋ ਕਹੇ ਪਿਛੈ ਪਛਤਾਏ, ਕਿ ਜੇਕਰ ਕਹਿੰਦਾ ਤੇ ਉਹ ਪਛਤਾਉਂਦਾ ਹੈ ਕਿ ਮੈਂ ਇੰਨਾ ਚਿਰ ਪਹਿਲੋਂ ਸੁਣਦਾ ਰਿਹਾ, ਹੁਣ ਮੈਂ ਮੰਨਣ ਦੀ ਗੱਲ ਕਰਨੀ ਸੀ। ਪਰ ਮਹਾਰਾਜ ਕਹਿੰਦੇ ਜੇਕਰ ਕੋਈ ਉਸ ਚੀਜ਼ ਨੂੰ ਸੁਣ ਕੇ ਮੰਨ ਲਏਗਾ, ਉਹਦੀ ਗਤ ਕਹੀ ਨਹੀਂ ਜਾ ਸਕਦੀ। ਇਥੋਂ ਤੱਕ ਆ ਕਿ ਰਸਨਾ ਦੇ ਨਾਲ ਕਥੀ ਨਹੀਂ ਜਾ ਸਕਦੀ। ਜੇਕਰ ਕੋਈ ਕਾਗਜ਼ ਤੇ ਲਿਖਣਾ ਵੀ ਸ਼ੁਰੂ ਕਰਦਾ ਤੇ ਮਹਾਰਾਜ ਕਹਿੰਦੇ ਕਾਗਜ਼ ਤੇ ਵੀ ਲਿਖੀ ਨਹੀਂ ਜਾ ਸਕਦੀ, ਉਸ ਦੀ ਮੰਨਣ ਵਾਲੇ ਦੀ ਐਡੀ ਵੱਡੀ ਅਵਸਥਾ ਬਣ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਫਿਰ ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੋਹ ਚੋਟਾਂ ਨਾ ਖਾਏ। ਕਹਿੰਦੇ ਫਿਰ ਮੰਨਣ ਦੀ ਜਿਹੜੀ ਅਵਸਥਾ ਹੈ ਉਹਦੇ ਤੋਂ ਬਾਅਦ ਮੰਨੈ ਸੁਰਤ, ਤੇਰੀ ਸੁਰਤ ਵਿੱਚ ਜਿਹੜੀ ਮੱਤ ਹੈ, ਬੁੱਧ ਹੈ, ਜਾਗਰਤ ਹੋ ਜਾਏਗੀ। ਕਿਉਂਕਿ ਪਹਿਲੀ ਗੱਲ ਤੇ ਜਦੋਂ ਆਪਾਂ gurbani ਪੜ੍ਹਦੇ ਹਾਂ ਤੇ ਸਾਡੀ ਜਿਹੜੀ ਮਨ ਦੀ ਮੱਤ ਹੈ ਨਾ, ਉਹ ਹੀ ਨਹੀਂ ਬਦਲਦੀ। gurbani ਅੰਦਰ ਵੇਖੋ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ ਕੋਈ ਵੀ ਆਉਂਦਾ ਸੀ, ਜਗਿਆਸੂ ਆਉਂਦਾ ਸੀ, ਸੁਣਦਾ ਸੀ ਤੇ ਉਹਦੇ ਤੋਂ ਬਾਅਦ ਕਹਿੰਦੇ ਸਨ ਕਿ ਇਸ ਚੀਜ਼ ਨੂੰ ਹੁਣ ਭਾਈ ਮੰਨਣਾ ਵੀ ਸ਼ੁਰੂ ਕਰ, ਕਿਉਂਕਿ ਜਿੰਨਾ ਚਿਰ ਤੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਨਹੀਂ ਕਰੇਗਾ ਓਨਾ ਚਿਰ ਜੀਵਨ ਦਾ ਪਾਰ ਉਤਾਰਾ ਨਹੀਂ ਹੋਵੇਗਾ। ਹੁਣ ਕਈ ਵਾਰੀ ਆਪਾਂ ਆਮ ਕਹਿੰਦੇ ਹਾਂ ਕਿ ਭਾਈ ਇਸ ਗੱਲ ਨੂੰ ਇੱਧਰੋਂ ਸੁਣ ਕੇ ਇਸ ਕੰਨ ਥਾਣੀ ਨਾ ਕੱਢ ਦੇ। ਉਹਦਾ ਅਰਥ ਕੀ ਹੈ ਕਿ ਇਸ ਗੱਲ ਨੂੰ ਸੁਣਿਆ ਹੈ ਨਾ, ਉਸ ਨੂੰ ਜ਼ਿੰਦਗੀ ਨੂੰ ਵੀ ਮੰਨ। ਵੇਖੋ ਮੇਰੇ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਿੱਥੇ ਗਏ ਆ, ਹੁਣ ਸੱਜਣ ਜਿਹੜੇ ਜਿਹਨੂੰ ਆਪਾਂ ਠੱਗ ਕਹਿੰਦੇ, ਸੱਜਣ ਠੱਗ ਵਰਗੇ, ਹੁਣ ਬਚਨ ਤੇ ਇੱਕੋ ਸੁਣਿਆ ਨਾ, ਉਹਦੇ ਮਨ ਵਿੱਚ ਐਸੀ ਵੱਡੀ ਤਾਂਘ ਜਾਗੀ ਕਿ ਜਿਵੇਂ ਇੰਜ ਮਹਿਸੂਸ ਹੋਇਆ ਕਿ ਜਿਵੇਂ ਗੁਰੂ ਸਾਹਿਬ ਮੈਨੂੰ ਕਹਿ ਰਹੇ। ਹਾਲਾਂਕਿ ਮਹਾਰਾਜ ਨੇ ਉਹ ਸ਼ਬਦ ਉਚਾਰਨ ਵੀ ਕੀਤਾ ਕਿ ਉਜਲ ਕਹਿਆ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ।
ਹੁਣ ਵੇਖੋ, ਜਦੋਂ ਉਹਨੇ ਸੁਣਿਆ ਤੇ ਉਹਨੂੰ ਸੁਣਨ ਕਰਕੇ ਕਿੰਨਾ ਸਕੂਨ ਮਿਲਿਆ। ਫਿਰ ਆਖਿਆ, ਮਹਾਰਾਜ ਨਾ ਤੇ ਮੇਰਾ ਸੱਜਣ ਠੱਗ ਹੈ, ਤੇ ਜਦੋਂ ਤੁਸੀਂ ਅੰਮ੍ਰਿਤ ਵੇਲੇ ਬਾਣੀ ਰਬਾਬ ਨਾਲ ਭਾਈ ਮਰਦਾਨੇ ਨੇ ਹੇ ਸ਼ਾਹ ਫਕੀਰ ਤੁਸੀਂ ਗਾਈ ਨਾ, ਮੇਰੇ ਮਨ ਤੇ ਮਲਮ ਲੱਗੀ। ਗੁਰੂ ਸਾਹਿਬ ਕਹਿੰਦੇ ਹੁਣ ਸੁਣਿਆ ਤੇ ਹੈ ਸ਼ਬਦ, ਅੱਜ ਤੋਂ ਇਹ ਪ੍ਰਣ ਕਰ ਲੈ ਕਿ ਇਹਨੂੰ ਮੰਨਣਾ ਵੀ ਸ਼ੁਰੂ ਕਰ ਦੇ। ਪਹਿਲਾਂ ਤੇ ਤੈਨੂੰ ਸੰਸਾਰ ਦੇ ਲੋਕ ਭਾਵੇਂ ਤੇਰਾ ਪਹਿਰਾਵਾ ਵੀ ਫਕੀਰਾਂ ਵਾਲਾ ਸੀ, ਚੋਲਾ ਪਹਿਨਦਾ ਸੀ, ਗਲ ਵਿੱਚ ਮਾਲਾ ਵੀ ਪਹਿਨਦਾ ਸੀ, ਪਰ ਅੱਜ ਤੋਂ ਬਾਅਦ ਕੇਵਲ ਭੇਖੀ ਕਰਕੇ ਤੈਨੂੰ ਜਾਣਦੇ ਸਨ ਕਿ ਇਹ ਸੱਜਣ ਇਹ ਆਉਣ ਜਾਣ ਵਾਲੇ ਮੁਸਾਫਰਾਂ ਦੀ ਸੇਵਾ ਕਰਦਾ ਹੈ, ਭੋਜਨ ਛਕਾਉਂਦਾ ਹੈ, ਲੋੜਵੰਦਾਂ ਦੀ ਮਦਦ ਕਰਦਾ ਹੈ। ਪਰ ਅੱਜ ਜੇਕਰ ਤੂੰ ਇਸ ਨੂੰ ਚੀਜ਼ ਨੂੰ ਸੁਣਿਆ ਹੈ, ਪਰ ਜੇਕਰ ਤੂੰ ਮੰਨਣਾ ਸ਼ੁਰੂ ਕਰ ਦੇਂਗਾ ਤੇ ਤੇਰੀ ਜ਼ਿੰਦਗੀ ਦੇ ਅੰਦਰ ਇੰਨਾ ਵੱਡਾ ਲਾਭ ਹੋਵੇਗਾ। ਫਿਰ ਜਿਹਨੂੰ ਕਿਹਾ ਮਹਾਰਾਜ ਕਹਿੰਦੇ, ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੋਹ ਚੋਟਾਂ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਮਹਾਰਾਜ ਕਹਿੰਦੇ ਫਿਰ ਜਦੋਂ ਮੰਨਣਾ ਸ਼ੁਰੂ ਕਰ ਦੇਂਗਾ ਤੇ ਜਮ ਵੀ ਤੇਰੇ ਨਾਲ ਨਹੀਂ ਜਾਣਗੇ, ਕੇਵਲ ਪਰਮੇਸ਼ਰ ਦਾ ਨਾਮ ਨਾਲ ਜਾਵੇਗਾ। ਤੇ ਮਹਾਰਾਜ ਕਹਿੰਦੇ ਉਹਦੇ ਤੋਂ ਬਾਅਦ ਫਿਰ ਚਾਰ ਪੌੜੀਆਂ ਕਿ ਜੇਕਰ ਮੰਨੈ ਪਾਵੈ ਮੋਖ ਦਵਾਰ, ਮੰਨੈ ਪਰਵਾਰ ਸਾਧਾਰ, ਮੰਨੈ ਤਰੈ ਤਾਰੇ ਗੁਰ ਸਿੱਖ। ਮਹਾਰਾਜ ਕਹਿੰਦੇ ਜੇਕਰ ਕੋਈ ਫਿਰ ਮੰਨਣਾ ਸ਼ੁਰੂ ਕਰ ਦੇਗਾ ਨਾ, ਉਹਦੇ ਨਾਲ ਹੋਰ ਵੀ ਜਿੰਨੇ ਆਪ ਵੀ ਤਰੇਗਾ ਤੇ ਹੋਰਨਾਂ ਨੂੰ ਵੀ ਤਾਰਨ ਦੀ ਸਮਰੱਥਾ ਰੱਖੇਗਾ। ਇੱਕ ਇੱਕ ਬਚਨ ਗੁਰੂ ਕੀ ਬਾਣੀ ਦਾ ਸਾਡੇ ਜੀਵਨ ਦੇ ਅੰਦਰ ਮਹਾਰਾਜ ਨੇ ਮੰਨਣ ਵਾਸਤੇ ਕਿਹਾ ਹੈ, ਕਿਉਂਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਸਿਲੇਬਸ ਹੈ ਨਾ ਗੁਰਮੁਖੋ, ਉਹ ਸੁਣਨ ਕਰਕੇ ਹੈ, ਮੰਨਣ ਕਰਕੇ ਹੈ ਤੇ ਬਚਨਾਂ ਕਰਕੇ ਹੈ। ਕਰਮਾਂ ਕਰਕੇ, ਉਹਦੇ ਤੋਂ ਬਾਅਦ ਬਚਨਾਂ ਕਰਕੇ ਤੇ ਮੰਨਣ ਕਰਕੇ ਹੈ। ਕਿਉਂਕਿ ਜਿਸ ਚੀਜ਼ ਨੂੰ ਸੁਣਿਆ ਤੇ ਮੰਨਣਾ ਮਹਾਰਾਜ ਕਹਿੰਦੇ ਜ਼ਿੰਦਗੀ ਅੰਦਰ ਬੜਾ ਜ਼ਰੂਰੀ ਹੈ ਕਿ ਜਦੋਂ ਫਿਰ ਸੁਣ ਕੇ ਮੰਨੇਗਾ ਤੇ ਫਿਰ ਮਹਾਰਾਜ ਨੇ ਅਗਲੀਆਂ ਪੌੜੀਆਂ ਦੇ ਵਿੱਚ ਉਹਨੂੰ ਕਿਹੋ ਜਿਹੀ ਪਦਵੀ ਦਿੱਤੀ ਹੈ, ਉਹ ਕਿਹੜਾ ਅਟੈਕ ਮਹਾਰਾਜ ਨੇ ਉਹਦੀ ਕਿਹੜੀ ਫੀਤੀ ਲਾਈ ਹੈ ਕਿ ਪਹਿਲਾਂ ਜਿਹੜੇ ਵਿਸ਼ੇ ਸਨ ਉਹਨਾਂ ਦੇ ਵਿੱਚੋਂ ਮਹਾਰਾਜ ਨੇ ਫਿਰ ਚੁਣ ਚੁਣ ਕੇ ਕਿ ਜਗ ਮੇ ਉੱਤਮ ਕਾਢੀਏ ਵਿਰਲੇ ਕੇਈ ਕੇ। ਜਿਵੇਂ ਆਪਾਂ ਇੱਕ ਪੰਛ ਚੁਣਦੇ ਹਾਂ, ਨਬੈਦਾ ਸੁਣ ਚੁਣਦੇ ਹਾਂ ਕਿ ਉਹ ਸਾਡੇ ਕੰਮ ਕਰਦਾ ਹੈ, ਕਿ ਇਹ ਚੰਗਾ ਮਨੁੱਖ ਹੈ, ਇਹ ਇਸ ਤਰ੍ਹਾਂ ਦੇ ਕੰਮ ਕਰੇਗਾ, ਸਾਰੇ ਲੋਕ ਉਹਨੂੰ ਚੁਣਦੇ ਨੇ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿਣ ਲੱਗੇ ਚਾਰ ਪੌੜੀਆਂ ਸੁਣਨ ਤੋਂ ਬਾਅਦ ਫਿਰ ਮੰਨੇਗਾ ਤੇ ਮਹਾਰਾਜ ਕਹਿੰਦੇ ਫਿਰ ਉਸ ਘਰ ਵਿੱਚ ਪ੍ਰਵਾਨ ਹੁੰਦਾ ਹੈ। ਉਹ ਪ੍ਰਵਾਨ ਕਿਵੇਂ ਹੁੰਦਾ ਹੈ, ਆਪਾਂ ਆਉਣ ਵਾਲੀਆਂ ਇਹਨਾਂ ਵਿਚਾਰਾਂ ਦੇ ਨਾਲ ਆਪ ਜੀ ਸੋਸ਼ਲ ਮੀਡੀਆ ਰਾਹੀਂ ਜ਼ਰੂਰ ਸਾਂਝ ਪਾਵਾਂਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਿ ਸੁਣਨ ਤੋਂ ਬਾਅਦ ਮੰਨਣ ਦੀ ਜਿਹੜੀ ਮਹੱਤਤਾ, ਉਹਦੇ ਬਾਰੇ ਸਾਨੂੰ ਵੀਰ ਜੀ ਹੁਣਾਂ ਨੇ, ਮੇਰੇ ਵੱਡੇ ਵੀਰ ਜੀ ਹੁਣਾਂ ਸਵਾਲ ਕੀਤਾ ਸੀ, ਉਹਦੇ ਮੁਤਾਬਕ ਅਸੀਂ ਗੁਰੂ ਕੀ ਬਾਣੀ ਦੇ ਵਿੱਚੋਂ ਆਪ ਜੀ ਦੇ ਨਾਲ ਸਾਂਝ ਪਾਈ ਹੈ। ਇਹਨੂੰ ਵੀਡੀਓ ਨੂੰ ਕੇਵਲ ਵੇਖ ਕੇ ਨਹੀਂ, ਇਹਨੂੰ ਸੁਣਿਆ ਵੀ ਕਰੋ, ਆਪਣੀ ਜ਼ਿੰਦਗੀ ਅੰਦਰ ਆਪ ਵੀ ਸੁਣੋ, ਬੱਚਿਆਂ ਨੂੰ ਵੀ ਸੁਣਾਓ, ਕਿਉਂਕਿ ਭਵਿੱਖ ਵਿੱਚ ਆਉਣ ਵਾਲੇ ਇਹ ਕਾਰਜ ਨੇ। ਕਿਉਂਕਿ ਸੰਗਤਾਂ ਦੇ ਕਹਿਣ ਤੇ ਅਨੁਸਾਰ ਹੀ ਅਸੀਂ ਇਹ ਜਿਹੜਾ ਕਾਰਜ ਸ਼ੁਰੂ ਕੀਤਾ ਹੈ, ਕਿਉਂਕਿ ਦਾਸ ਨੂੰ ਇੰਨੀ ਨੌਲੇਜ ਨਹੀਂ ਇਸ ਮੀਡੀਆ ਬਾਰੇ। ਸੋਸ਼ਲ ਮੀਡੀਆ ਰਾਹੀਂ ਫਿਰ ਕਿਸੇ ਵੀਰ ਨੇ ਪ੍ਰੇਰਿਤ ਕੀਤਾ ਸੀ ਕਿ ਤੁਸੀਂ ਜ਼ਰੂਰ ਯਤਨ ਕਰੋ, ਤੇ ਆਪ ਸੰਗਤਾਂ ਬਹੁਤ ਵੱਡਾ ਹੰਗਾਰਾ ਵੀ ਦੇ ਰਹੇ ਹੋ, ਸੁਣ ਵੀ ਲਏ ਹੋ। ਇਹਨੂੰ ਲਾਇਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਆਪਣੇ ਬੱਚਿਆਂ ਹੋਰ ਯਾਰ ਮਿੱਤਰਾਂ ਨੂੰ ਵੀ ਸੈਂਡ ਕਰੋ, ਤਾਂ ਜੋ ਕਿ ਚੰਗੀ ਜਿਹੜੀ ਗੁਰੂ ਕੀ ਬਾਣੀ ਦੀ ਬਾਰੇ ਜਾਣਕਾਰੀ ਹੈ ਆਪਾਂ ਹਾਸਲ ਕਰ ਸਕੀਏ। ਆਉਣ ਵਾਲੇ ਸਮਿਆਂ ਦੇ ਅੰਦਰ ਜਿਵੇਂ ਜਿਵੇਂ ਸੰਗਤਾਂ ਆਪ ਜੀ ਦਾਸ ਨੂੰ ਪ੍ਰੇਰਿਤ ਕਰੋਗੀਆਂ, ਅਸੀਂ ਜ਼ਰੂਰ ਆਪ ਜੀ ਦੇ ਨਾਲ ਸਾਂਝ ਪਾਉਣ ਦਾ ਯਤਨ ਕਰਿਆ ਕਰਾਂਗੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।